ਹਾਂਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਅੱਜ ਆਪਾਂ ਚੱਲੇ ਆਂ ਦਿੱਲੀ ਨੂੰ ਫਾਦਰ ਸਾਹਿਬ ਨੂੰ ਛੱਡਣ। ਕੈਨੇਡਾ ਦੀ ਫਲਾਈਟ ਆ। ਨੂੰ ਵੀ ਰੈਡੀ ਆ, ਤਿਆਰ ਆ ਤੇ ਚਾਹ ਪੀ ਰਿਹਾ ਤੇ ਫਿਰ ਜਾਣਾ। ਦੂਸਰੀ ਵਾਰ ਚੱਲੇ ਆਂ ਆਪਾਂ ਗੱਡੀ ਲੈ ਕੇ। ਵੈਸੇ ਊਂ ਆਪਣੇ ਗੇੜੇ ਬਹੁਤ ਹੀ ਲੱਗੇ ਨੇ, ਬਹੁਤ ਹੀ ਜ਼ਿਆਦਾ ਏਅਰਪੋਰਟ ਦੇ, ਪਰ ਦਿੱਲੀ ਗੱਡੀ ਲੈ ਕੇ ਆਪਾਂ ਦੂਸਰੀ ਵਾਰ ਚੱਲੇ ਆਂ। ਲਓ ਜੀ, ਹੋ ਗਿਆ ਰੈਡੀ।
ਧਿਆਨ ਨਾਲ ਪੱਗ ਨਾ ਲਾ ਦੇ।
ਪੱਗ ਦਾ ਲੜ ਲਵੇ ਜਾ ਕੇ ਲੋਡ ਕਰਕੇ ਲਾਵਾਂਗੇ।
ਬਾਹਰ ਤਾਂ ਲੈਣਾ ਵੀ ਆ ਜਾਓ।
ਇੱਕ ਮਿੰਟ ਰੁਕੀ ਤੈਨੂੰ।
ਹਾਂਜੀ, ਆਪਾਂ ਚੜ੍ਹ ਗਏ ਜੀ ਖੰਨੇ ਪੁਲਾਂ ਤੇ, ਆ ਗਏ ਸਮਰਾਲੇ ਤੋਂ। ਤੇ ਜਾਂਦੇ ਵੇ ਤਾਂ ਧਰਨਾ ਲੱਗਿਆ ਹੋਇਆ ਸੀ ਜਮਾਂ।
एंड्रॉयड डिवाइस जिस तरह हमने अभी
ਲਓ ਜੀ, ਪਹੁੰਚ ਗਏ ਅੰਬਾਲੇ। ਥੋੜ੍ਹੀ ਥੋੜ੍ਹੀ ਧੁੰਦ ਜਿਹੀ ਵੀ ਆਉਣ ਲੱਗ ਗਈ।
ਰਾਹ ਬੜਾ ਖਰਾਬ ਸੀ ਉੱਥੇ।
ਰਸਤਾ ਜਿਹੜਾ ਨਾ ਦਿਖਾਉਣਾ
ਕੱਲ੍ਹ ਨੂੰ ਦਿਨ 'ਚ ਦਿਖਾਵਾਂਗੇ।
ਸ਼ੰਭੂ ਬੈਰੀਅਲ ਵਾਲਾ।
ਹਾਂ।
ਟਾਈਮ ਹੋ ਗਿਆ।
7-8 ਕਿਲੋਮੀਟਰ ਘੁੰਮ ਕੇ ਆਇਆ, ਦਸੇ ਹੋਣਾ ਇਹ ਵੀ ਨਹੀਂ ਪਤਾ।
ਅਗਲੇ 7 ਵੱਜ ਕੇ 43 ਮਿੰਟ ਹੋ ਗਏ। ਪਿੱਪਲੀ 44, ਸ਼ਾਹਬਾਦ 23, ਅੰਬਾਲਾ ਕੈਂਟ 4 ਕਿਲੋਮੀਟਰ ਰਹਿੰਦਾ।
80 ਦੀ ਸਪੀਡ ਤੇ ਜਾਂਦੇ ਆ ਨਾਰਮਲ।
ਨਾਰਮਲ ਨਜ਼ਾਰੇ ਨਾਲ ਜਾਂਦੇ ਆ, ਤਾਂ ਹੀ ਤਾਂ ਤੱਕ 2 ਘੰਟੇ ਪਹਿਲਾਂ ਤੁਰਿਆ ਵੀ ਕੋਈ ਗੱਲ ਨਹੀਂ, ਜੇ ਜਾਮ ਜੂਮ ਵੀ ਪਊ ਜਰ ਲਾਂਗੇ। ਉਰੇ ਆ ਕੇ ਹਾਈਵੇ ਭਰਿਆ ਐਨ, ਨਹੀਂ ਪਿੱਛੋਂ ਤਾਂ ਐਨ ਸੁੰਨ ਸਰੈਣ ਸੀਗੀ।
ਪਹੁੰਚ ਗਏ ਜੀ ਢਾਬੇ ਤੇ। ਲਓ ਜੀ, ਹੁਣ ਛਕਦੇ ਆ ਪ੍ਰਸ਼ਾਦਾ ਤੇ ਗੱਡੀ ਆਪਾਂ ਖੜ੍ਹਾਤੀ। ਲਓ ਜੀ, ਹਰਬਾਜ਼ ਸਿੰਘ ਵੀ ਫਿਰਦਾ। ਇਹ ਵੀ ਕਹਿੰਦਾ ਮੈਂ ਏਅਰਪੋਰਟ ਤੇ ਜਾਣਾ। ਏਅਰਪੋਰਟ ਤੇ ਜਾਣਾ?
ਜਾਣਾ।
ਕੀ ਦੇਖਣ ਜਾਣਾ?
ਜਹਾਜ਼।
ਜਹਾਜ਼। ਜੱਸਾ ਵੀ ਫਿਰਦਾ। ਚਲੋ।
ਦੇਖੋ ਪੁਲ ਕਿੰਨਾ ਘੈਂਟ।
Under bridge.
Under bridge ਬੜਾ ਸੋਹਣਾ।
ਕੈਮਰੇ ਲੱਗੇ ਹੋਏ ਨੇ ਉਹ ਵੀ ਉਰੇ।
ਕੈਮਰਾ ਲੱਗੇ ਹੋਏ ਨੇ।
ਸਾਈਡਾਂ ਤੇ ਉਹ ਦੇਖ ਕੰਧਾਂ।
ਸੋਹਣਾ ਬਹੁਤ ਆ ਪਰ ਆ ਦੇਖੋ। ਦੇਖੋ ਨਜ਼ਾਰਾ, ਊਂ ਦਿੱਲੀ ਹੈ ਤਾਂ ਵਧੀਆ।
ਪੂਰਾ ਘੈਂਟ ਹੈ। ਰੌਣਕ ਦੇਖੋ ਤੁਸੀਂ, ਰਾਤ ਦੇ 1 ਵੱਜ ਗਿਆ ਸਮਝ ਲਓ, 9 ਮਿੰਟ ਰਹਿੰਦੇ ਨੇ। ਤੇ ਗੱਡੀ ਉਹ ਗੱਡੀ, ਟਰੱਕ ਟਰੱਕ ਪਹਿਲਾਂ ਮਿਲੇ ਨੇ ਬਾਹਰ।
ਹੁਣ ਵੀ ਦੇਖ ਲੈ। ਲਓ ਜੀ, ਪਹੁੰਚ ਗਏ ਏਅਰਪੋਰਟ ਤੇ। ਲਓ ਜੀ, ਪਹੁੰਚ।
Take the second right.
ਦਿਨ ਚੜ੍ਹਿਆ ਹੋਇਆ ਹੀ ਆ ਸਾਰਾ।
ਪਾਰਕਿੰਗ।
ਆਹ ਹੀ ਮੈਂ ਕਹਿੰਦਾ ਆਪਾਂ ਜਾਣਾ ਹਨਾ।
ਲਓ ਜੀ, ਪਹੁੰਚ ਗਏ ਜੀ ਆਪਾਂ ਹੁਣ। ਦੇਖੋ, ਚੜ੍ਹਨ ਲੱਗੇ ਆ ਉੱਤੇ। ਸਪੀਡ ਲਿਮਟ 10 ਦੀ ਆ ਦੇਖ। 2 ਵੱਜ ਗਏ ਭਾਈ ਸਾਨੂੰ।
ਇਹ ਤਾਂ ਫੇਰ। ਚੱਲ ਚੱਲ, ਬੇਫਿਕਰ ਹੋ ਕੇ। ਜੱਸਾ ਪੀਂਦਾ ਚਾਹ।
ਚਾਹ ਕਹਿ ਕੇ ਬੇਇੱਜ਼ਤੀ ਕਰਦਾ।
ਕੋਈ ਨਾ, ਕੌਫੀ ਲਾ ਲਾ। ਹਰਵਾਜ ਜਾਂਦਾ ਖਿੱਚੀ ਰੇਹੜੀ। ਹਾਂ ਹਰਵਾਜ, ਉਹ ਤੇ ਜਾਣਾ ਲਿਫਟ ਤੇ। ਆ ਜਾ, ਆ ਜਾ, ਆ ਜਾ, ਡਰਨਾ। ਆ ਜਾ, ਆ ਜਾ, ਡਰਨਾ। ਬਾ ਲੋੜ ਹੀ ਨਹੀਂ ਹੁਣ। ਇਹਨੇ ਕਿਤੇ ਝਟਕਾ ਮਾਰਨਾ ਹੈ। ਬਾ ਲੋੜ ਹੀ ਨਹੀਂ, ਝਟਕਾ ਨਹੀਂ ਮਾਰਦੀ। Tension free.
ਤੇ ਸਾਈਡ ਤੇ ਬੂਟ ਸਾਫ਼ ਕਰੋ।
ਗੇਟ ਤੇ, 4 ਤੇ ਆ ਖੜਾ ਚਰਖਾ ਤੇ ਆ ਖੜਾ ਹੈ ਹਰਵਾਜ ਸਿੰਘ, ਜੱਸਾ ਬਾਈ, ਡੈਡੀ। ਲਓ ਜੀ, ਹਰਵਾਜ ਸਿੰਘ ਆ ਰਿਹਾ ਰੇਹੜੀ ਲਈ, ਐਂਟਰੀ ਕਰਾਉਣ ਲੱਗੇ ਆ। 4 ਨੰਬਰ ਗੇਟ ਤੇ। ਜੱਸਾ ਬਾਈ ਕਰਾ ਰਿਹਾ ਐਂਟਰੀ, ਆ ਦੇਖੋ, ਦਿਖਾ ਰਹੇ ਨੇ ਪਾਸਪੋਰਟ ਤੇ। ਹੋ ਗਿਆ ਜੀ ਓਕੇ, ਅੰਦਰ ਜਾਣ ਦੀ ਮਿਲ ਗਈ ਮਨਜ਼ੂਰੀ। ਆਇਆ ਜੱਸੇ ਬਾਹਰ ਹੁਣ ਤੂੰ, ਕਿ ਤੈਂ ਵੀ ਜਾਣਾ ਹੈ?
ਜੀ ਕਰਦਾ।
ਜੀ ਕਰਦਾ। ਤੇ ਵੱਜੇ ਹੋਏ ਨੇ 2, ਪਤਾ ਲੱਗਦਾ ਉਰੇ ਵੀ ਦਿਨ ਆ ਘਰਾਂ ਤਾਂ ਦੇਖੋ ਜਗਮਗ ਜਗਮਗ ਪੂਰੀ ਹੋਈ ਪਈ ਹੈ। ਲਓ, ਚਾਰ ਚੁਫੇਰੇ। ਬਾਹਰ ਵੀ ਸਾਹਮਣੇ ਦੇਖ ਲਓ।
ਜੀ ਆਹ ਖੜੇ ਨੇ ਜਹਾਜ਼, ਹਰਬਾਜ਼ ਸਿੰਘ ਦੇਖ ਰਿਹਾ।
ਏਅਰ ਇੰਡੀਆ ਹੀ ਖੜਾ।
ਦੇਖ ਲੈ, ਸਾਰੇ ਏਅਰ ਇੰਡੀਆ ਦੇ ਨੇ, ਆਹ ਦੇ ਖੜੇ ਸਾਹਮਣੇ,
ਲਾਲ ਪੂੰਛ ਵਾਲੇ, ਨੀਲੀ ਵਾਲਾ ਹੋਰ ਆ।
ਰੈੱਡ ਪੂੰਛ ਵਾਲੇ ਖੜੇ ਨੇ ਆ ਸਾਹਮਣੇ, ਦੀਂਹਦੇ ਨੇ। ਹਾਂਜੀ, ਆਪਾਂ ਕਰਤੀ ਜੀ ਵਾਪਸੀ। ਅੰਦਰ ਲੰਘ ਗਏ ਤੇ ਘੰਟਾ ਡੇਢ ਘੰਟਾ ਖੜ ਕੇ ਆਪਾਂ ਆ ਗਏ। ਹੁਣ ਆਪਾਂ ਚੱਲਦੇ ਆਂ, ਨਿਕਲਦੇ ਆਂ ਦਿੱਲੀ ਚੋਂ ਬਾਹਰ।
ਦੇਖ ਰਡਾਰ ਸਿਸਟਮ।
ਆਹ ਰਡਾਰ ਸਿਸਟਮ ਹੈ ਜਿਹੜਾ ਸਿਗਨਲ ਦਿੰਦਾ। ਟਾਈਮ ਹੋ ਗਿਆ 4 ਗਏ ਵੱਜ ਹਨਾ, 4:12 ਹੋ ਗਏ।
4:12। ਆਦੇ ਜਾਂਦੀ ਆ ਪੰਜਾਬ ਨੰਬਰ।
ਪੰਜਾਬ ਨੰਬਰ ਜਾਂਦੀ ਆ ਨੋਵਾ, ਮੂਹਰੇ ਉਹ ਜਾਂਦੀ ਆ ਜਿਹੜੀ ਆਪਣੇ ਨੂੰ ਪਹਿਲਾਂ ਮਿਲੀ ਤੀ, ਉਹ ਦੇਖੋ। ਵਾਪਸੀ। ਲਓ ਜੀ, ਬ੍ਰਿਜ ਆ ਇਹ ਉੱਪਰ ਜੀ,
ਅੰਡਰ ਬ੍ਰਿਜ ਹੈ।
ਅੰਡਰ ਬ੍ਰਿਜ ਆ, ਬਹੁਤ ਸੋਹਣਾ ਬਣਾਇਆ ਵਾ। ਉਰੇ 5 ਲਾਈਨ ਆ ਬੋਲੇ।
ਇੱਧਰ ਨੂੰ ਰੱਖ, ਇੱਧਰ ਰੱਖ, ਸਿੱਧਾ ਹੀ ਜਾਣਾ ਆਪਾਂ।
Continue for 4 kilometers.
ਪਿੱਕਾ ਆਪਾਂ ਨਾ ਏਅਰਪੋਰਟ ਤੇ ਲੈ ਗਏ ਸਾਰੇ, ਉਹਦੇ ਦੇ ਵਿੱਚ ਇਕੱਲਾ ਆਪਣਾ ਹੀ ਸੀਗਾ ਪਿੱਕਾ, ਬਾਕੀ ਗੱਡੀਆਂ ਹੀ ਸੀਗੀਆਂ ਸਾਰੀਆਂ ਏਅਰਪੋਰਟ ਦੇ ਆਪਣੇ
ਪਾਰਕਿੰਗ।
ਪਾਰਕਿੰਗ 'ਚ। ਦੇਖੋ ਕਿਆ ਸ਼ਾਨਦਾਰ ਹੈ ਇਹ ਵੀ ਬ੍ਰਿਜ ਹੈ ਮਿੱਤਰੋ, ਇਹ ਬ੍ਰਿਜ ਲੱਗਦਾ ਜਿਵੇਂ ਕੋਈ ਹਵੇਲੀ ਦਾ ਹੁੰਦੀ ਆ ਲੌਬੀ ਜੀ, ਸਾਈਡਾਂ ਤੋਂ ਦੇਖਣ ਨੂੰ, ਜੇ ਥੱਲਿਓਂ ਸੜਕ ਨਾ ਦਿਖੇ। ਉੱਤੇ ਵੀ ਦੇਖੋ POP ਵਾਂਗ ਕਰਿਆ ਪਿਆ, ਆ ਦੇਖੋ।
ਵੀਰੇ ਬਾਹਰ ਲੰਘਿਆ ਆਪਣਾ ਕੀ ਕਹਿੰਦੇ ਆਪਾਂ ਸ਼ਾਹਬਾਦ, ਸ਼ਾਹਬਾਦ ਆਉਣੇ ਵਾਲਾ।
ਲਓ ਜੀ ਮਿੱਤਰੋ, ਦਿਨ ਚੜ ਗਿਆ। ਆਉਂਦਿਆਂ ਨੂੰ ਆਪਾਂ ਨੂੰ ਸ਼ਾਹਬਾਦ ਦੇ ਕੋਲ ਆਉਣੇ ਵਾਲੇ ਆ, ਸ਼ਾਹਬਾਦ।
ਸ਼ਾਹਬਾਦ।
ਆ ਲਓ ਜੀ, ਇੰਨੀਆਂ ਕੁ ਸਪੀਡਾਂ ਤੇ ਗੱਡੀ ਆਪਾਂ ਚੱਲੀ ਜਾ ਰਹੇ ਹਾਂ ਮਿੱਠੀ ਚਾਲ ਤੇ, ਨਾ ਵਾਧਾ ਤੇ ਨਾ ਘਾਟਾ, ਬਸ ਇੱਥੇ ਕੇ ਆਏ ਆ।
5 7 10 10 ਕਿਲੋਮੀਟਰ ਰਹਿ
ਜਾਂਦੇ ਵੇ ਤਾਂ ਆਪਾਂ 80 ਹੋਰੀ ਭਲਾ ਪਾਰ ਕਰੀ ਹੈਗੀ, ਤੇ ਆਉਂਦੇ ਵੇ ਚਲੋ ਥੋੜਾ ਜਿਹਾ ਰੋਡ ਵੀ ਖਾਲੀ ਤੀ, ਤੇ 90 95 90 95 100 ਦੇ ਥੱਲੇ ਥੱਲੇ ਨੱਪੀ ਤੁਰੇ ਆਏ ਆ। ਪਰਮਾਤਮਾ ਦੀ ਕਿਰਪਾ ਨਾਲ ਲਾਗੇ ਲਵੇ।
ਬਹੁਤ ਕਾਰਨਾਮੇ ਦੇਖੇ ਨੇ ਰਾਹ ਦੇ ਵਿੱਚ ਤੇ ਨੀਂਦਾਂ ਵਾਲੇ ਬੰਦੇ ਬਹੁਤ ਦੇਖੇ ਨੇ।
ਬਹੁਤ
ਇਹੋ ਜਿਹਾ ਕੰਮ ਨਾ ਕਰਿਆ ਕਰੋ ਭਰਾਵੋ। ਜੇ ਡਰਾਈਵਰੀ ਕਰਦੇ ਹੋ, ਜੇ ਨੀਂਦ ਆਉਂਦੀ ਆ ਸਾਈਡ ਤੇ ਲਾ ਲਓ।
ਡਰਾਈਵਰ
ਬਹੁਤ ਗੱਡੀਆਂ ਮੇਲ ਦੀਆਂ ਆਉਂਦੀਆਂ ਸੀ ਤੇ 6 ਤੋਂ 7 ਆਪਾਂ ਨੂੰ ਕਾਰਨਾਮੇ ਵੀ ਮਿਲੇ ਨੇ,
ਸੌਂ ਜਾਓ। ਬਸ ਦੁਰਘਟਨਾ,
ਦੁਰਘਟਨਾ ਸਮਝ ਲਓ ਵੀ ਇੱਕ ਸੋਨਾਲੀਕਾ ਵਾਲਾ ਟਰੱਕ ਜਾਂਦਾ ਸੀ ਭਰਿਆ, ਉਹਦੇ 'ਚ ਕੈਂਟਰ ਵੱਜਿਆ ਹੋਇਆ ਸੀ ਤੇ ਦੂਏ ਪਾਸੇ ਓਪੋਜਿਟ ਨਾਲ ਏ ਘੋੜਾ ਡਿਵਾਈਡਰ ਤੇ ਚਾੜਿਆ ਹੋਇਆ ਸੀ ਤੇ ਇੱਕ ਸਵਿਫਟ ਚਾੜੀ ਹੋਈ ਸੀ ਆਪਣੇ ਇੱਟਾਂ ਤੇ, ਤੇ ਇੱਕ ਆਰਟੀਕਾ ਵਾਲਾ ਆਉਂਦਾ ਸੀਗਾ ਮੇਲ ਦਾ, ਕਦੇ ਉਧਰਲੇ ਬੰਨੇ ਕਦੇ ਉਧਰਲੇ ਬੰਨੇ।
ਨੀਂਦ ਕਰਕੇ ਬੰਦਾ ਸੌਂ।
ਇਹੋ ਜਿਹੇ ਕੰਮ ਤੋਂ ਦਿਖਾਇਆ ਨਹੀਂ ਹੈਗਾ।
ਅਸੀਂ ਦਿਖਾਇਆ ਨਹੀਂ ਵੀਡੀਓ 'ਚ, ਬਸ ਵੀ ਵਧੀਆ ਹੀ ਲੱਗਦਾ
ਹਾਂ, ਬਸ ਕਾਰਨਾਮੇ ਬਹੁਤ ਸੀਗੇ ਤੇ ਆਪਾਂ ਤੁਹਾਨੂੰ ਸੁਨੇਹਾ ਹੀ ਦੇਣਾ ਚਾਹੁੰਦੇ ਹਾਂ, ਜੇ ਨੀਂਦ ਆਉਂਦੀ ਆ ਸਾਈਡ ਤੇ ਲਾਓ ਸਾਧਨ ਜੋ ਵੀ ਹੈਗਾ, ਆਰਾਮ ਨਾਲ ਸੌਂ ਜਾਓ।
ਯਾਰ। ਸਾਨੂੰ ਨੀਂਦ ਦੀ ਲੱਗੀ, ਅਸੀਂ ਚਾਹ ਪੀ ਲਈ ਰੁੱਕ ਕੇ
ਹਾਂ, ਆਪਾਂ ਆ ਕੇ ਚਾਹ ਪੀਤੀ ਆ, ਕਿਹੜਾ ਸੀ ਉਹ ਕਰਨਾਲ ਟੂਲ ਪਲਾਜ਼ੇ ਕੋ ਨਾਲੇ ਉੱਥੇ
ਕਰਨਾਲ, ਉੱਥੇ ਚਾਹ ਪੀਤੀ, ਅੱਧਾ ਘੰਟਾ ਖੜ ਗਏ ਆਪਾਂ, ਚੱਲ ਉਹ ਤੋਂ ਬਾਅਦ ਚੱਲ ਪਏ।
ਫੇਰ ਚੱਲ ਪਏ ਤੇ ਮਿੱਠੀ ਚਾਲ ਤੇ ਚੱਲੀ ਜਾ ਰਹੇ ਹਾਂ। ਬਹੁਤ ਵਧੀਆ ਸਫ਼ਰ ਨਿਕਲਿਆ ਤੇ ਪਰਮਾਤਮਾ ਨੇ ਆਪਣੇ ਸਾਥ ਵੀ ਪੂਰਾ ਦਿੱਤਾ। ਧੁੰਦ ਕਿੰਨੀ ਹੋ ਵੀ
ਆਪਣੇ ਪੰਜਾਬ 'ਚ ਬਹੁਤ ਧੁੰਦ ਮੈਨੂੰ ਲੱਗਦਾ, ਦੇਖਿਓ ਉਰੇ ਤਾਂ ਆ ਗਈ ਧੁੰਦ।
ਨਹੀਂ ਆਉਂਦੀ ਮਾੜੀ ਮੋਟੀ ਇੰਨੀ ਕੁ ਤਾਂ ਕੋਈ ਨਾਰਮਲ ਆ ਯਾਰ, ਦਿਨ ਚੜ ਗਿਆ ਹੁਣ।
ਆਹ ਕੀ ਆ ਫਿਰ ਗਹਿਰ ਜੀ, ਧੁੱਪ ਨਿਕਲਣ ਦਾ ਚਾਂਸ ਨਹੀਂ ਹੈਗਾ। ਹਾਂ ਜੀ, ਰਾਤ ਵੀ ਗਏ ਸੀ, ਰਾਤ ਇਹ ਦਿਖਾਉਣੇ ਵਾਲਾ ਨਹੀਂ ਸੀ, ਅਸੀਂ ਥੋੜੇ ਜਿਹੇ ਹਨੇਰੇ 'ਚ ਸੀ।
ਅਸੀਂ ਰਾਤ ਵੀ ਗਏ ਸੀਗੇ, ਰਾਤ ਵੀ ਦਿਖਾਇਆ ਨਹੀਂ
ਇਹ ਉਹ ਰਾਹ ਏ ਜਿਹੜਾ ਆਪਾਂ ਮਤਲਬ ਅੰਬਾਲੇ ਤੋਂ ਸ਼ਾਰਟਕੱਟ ਆਉਂਦਾ, ਸ਼ੰਭੂ ਬੈਰੀਅਲ ਨੂੰ ਪਾਰ ਕਰਦਾ। ਦੇਖੋ ਕਿਸਾਨ ਧਰਨਾ, ਜਿਹੜਾ ਆਪਣਾ ਧਰਨਾ ਉਹਦੇ ਕਰਕੇ ਆ ਇਹ ਰਾਹ।
ਕਿਸਾਨਾਂ ਕਰਕੇ ਧਰਨਾ ਲੱਗੇ ਹੋਏ ਕਰਕੇ,
ਦੇਖੋ ਕਿਹੋ ਜਿਹਾ ਕਰਤਾ ਲੋਕਾਂ ਨੇ ਗੱਡੀਆਂ ਰਾਹੀਂ, ਪਰ ਵਿੱਚ ਲੋਕ ਵਿਚਾਰੇ ਵਧੀਆ ਵੀ ਨੇ, ਆਦੇ ਇੱਟਾਂ ਉੱਟਾਂ ਪਾ ਕੇ ਕਹਿੰਦੇ ਟੋਏ, ਚੰਗੇ ਟੋਏ ਕਰੇ ਪਏ ਨੇ ਪੂਰੇ ਤਕੜੇ।
ਉਹ ਤਾਂ ਮੀਂਹ ਕਰਕੇ ਹੋ ਗਏ ਟੋਏ ਤਾਂ।
ਨਹੀਂ ਫਿਰ ਵੀ ਵਜਨ ਵਾਲਾ ਜਿਵੇਂ।
ਤੇ ਗੱਡੀ ਸਾਰੀ ਟੋਟਲ ਇੱਧਰੋਂ ਲੰਘਦੀ ਆ, ਤਿੰਨ ਪਿੰਡ ਆਉਂਦੇ ਨੇ ਬਸ, ਤਿੰਨ ਪਿੰਡਾਂ ਦੇ ਵਿੱਚ ਹੀ ਲੰਘ ਕੇ ਜਾਂਦੀ ਆ ਗੱਡੀ।
ਆਹ ਦੇਖ ਹੁਣ ਤੂੰ ਮੂਹਰੇ ਕਿਵੇਂ
ਤੇ ਆਏ ਆ ਵੀ ਫੇਰ ਉੱਥੇ ਹੀ ਜਾ ਨਾਲ ਦਾ ਨਹੀਂ, ਅੱਗੇ ਹੁੰਦਾ ਸੀ ਪਟਿਆਲੇ ਨੂੰ ਜਾਂਦਾ ਸੀ ਕੋਈ, ਕਿਧਰੇ ਨੂੰ ਜਾਂਦਾ ਸੀ ਕੋਈ, ਚੀਕੇ ਨੂੰ ਜਾਂਦਾ ਸੀ ਕੋਈ, ਕਿਤੇ ਨੂੰ ਜਾਂਦਾ ਸੀ। ਤੇ ਹਾਂ, ਪਰੇ ਨੂੰ ਘੁੰਮਦੇ ਸੀ ਉਧਰ ਨੂੰ।
ਕੋਈ ਉਹ ਚੰਡੀਗੜ੍ਹ ਨੂੰ ਘੁੰਮਦਾ, ਉੱਥੋਂ ਜੀਰਕਪੁਰ ਨੂੰ।
ਤੇ 15 ਕੁ ਕਿਲੋਮੀਟਰ ਹੋਣਾ ਇਹ ਸਾਈਡ ਨੂੰ, 15 18 ਹੱਦ ਸਾਰਾ ਹੀ ਵਿੱਚੇ ਲਾ ਕੇ,
ਨਹੀਂ ਨਹੀਂ, ਇਹ ਇੰਨਾ ਨੀ ਕੱਚੇ ਸਾਰਾ ਵੀ ਜੇ ਤਾਂ ਹੁਣ।
ਘੱਟ ਵੀ ਹੋ ਸਕਦਾ ਥੋੜਾ ਮੋਟਾ, ਜਾਣੀ ਅੰਦਾਜ਼ਾ ਜਿਹਾ ਵੀ ਇੰਨਾ ਕੁ ਹੈਗਾ।
ਹਾਂ ਤਾਂ ਠੀਕ ਆ ਇੰਨਾ ਕੁ ਤਾਂ।
ਹੂੰ
ਬਾਕੀ ਤੁਸੀਂ ਦੇਖੋ ਵੀ XUV ਗੱਡੀ ਉਹ ਕਾਮਯਾਬ ਹੈ ਇਹ ਰਾਹ ਦੇ ਉੱਤੇ, ਸਡਾਨ ਦਾ ਤਾਂ ਬੁਰਾ ਹਾਲ ਆ।
ਹੂੰ
ਆਹ ਦੇਖ ਲਓ ਤੁਸੀਂ ਵੀ, ਦਿੱਲੀ ਵਾਲੇ ਵੀ ਆ ਗਏ ਭਾਈ, ਆ ਗਏ ਸਾਡੇ ਨਾਲ ਹੀ।
ਨਾਲੇ ਦੀਗੇ ਵੀ ਆਪਣੇ ਮੂਹਰੇ ਪਿੱਛੇ, ਮੂਹਰੇ ਪਿੱਛੇ।
ਬਸ ਆਹ ਸਾਰੀਆਂ ਦਿੱਲੀ ਵਾਲੀਆਂ ਗੱਡੀਆਂ ਇੱਧਰ ਨੂੰ ਹੀ ਲੰਘਦੀਆਂ ਨੇ ਜਿੰਨੀਆਂ ਵੀ ਨੇ। ਗਾਹਾਂ ਦਿਖਾਉਣਾ ਤੁਹਾਨੂੰ ਮੈਂ,
ਵੱਡੀ ਗੱਡੀ ਵਾਲਾ ਰਾਹ ਨਹੀਂ ਹੈਗਾ, ਜਿਵੇਂ ਬੱਸ, ਕੋਈ ਟਰੱਕ ਜਾਂ ਕੋਈ ਹੋਰ ਚੀਜ਼, ਕਿਉਂਕਿ ਪਿੰਡ ਦੇ ਮੋੜ ਬਹੁਤ ਤੰਗ ਨੇ।
ਦਿਖਾਉਣੇ ਆ ਮੋੜ ਤੁਹਾਨੂੰ ਦੋ ਤਿੰਨ ਕੁ ਤਾਂ। ਇਹ ਤੋਂ ਬਾਅਦ ਆ ਇੱਕ ਪੁਲ ਆਊਗਾ, ਪੁਲ ਤੋਂ ਬਾਅਦ ਰਾਹ ਬੜਾ ਵਧੀਆ ਵੀ, ਇੰਨਾ ਵਧੀਆ ਰਾਹ ਹੈ, ਰੱਬ ਦਾ ਨਾਂ।
ਆਹ ਦੇਖ ਲਾ ਵੀ ਮਿੱਟੀ ਮੁੱਟੀ ਪਾ ਕੇ, ਇਹ ਤਾਂ ਪਹਿਲਾਂ ਪਤਲਾ ਯਾਰ ਰਾਹ ਹੋਣਾ ਤਾਂ ਗੱਡੀਆਂ ਡਬਲ ਲੰਘਣ ਕਰਕੇ ਹੌਲੀ ਹੌਲੀ ਖੁੱਲ ਗਿਆ ਥੋੜਾ ਜਿਹਾ।
ਹਾਂ, ਇਹ ਤਾਂ ਚੰਗਾ ਤਕੜਾ ਰਾਹ ਖੋਲਿਆ ਵਜਨ ਲੰਘਾ ਲੰਘਾ ਕੇ। ਆ ਦੇਖ ਤਾਂ ਸਹੀ ਕਿੱਡਾ ਰਾਹ 18, ਇਹ ਤਾਂ ਐ ਕਰਿਆ ਪਿਆ ਵੀ ਜਿਵੇਂ ਦੋ ਲਾਈਨ ਵਾਲਾ ਹੁੰਦਾ।
ਹਾਂ,
ਵਿਚਾਰੇ ਜ਼ਿਮੀਂਦਾਰਾਂ ਦੀ ਕਣਕ ਵੀ ਦੱਸ, ਆਹ ਦੇਖ ਕਿਸੇ ਨੇ ਕੰਡਾ ਤਾਰ ਲਾਈ ਆ, ਪਰ ਲੋਕ ਕਾਹਨੂੰ ਹਟਦੇ ਨੇ ਯਾਰ।
ਆਹ ਦੇਖ ਮੀਂਹ ਪੈਣ ਤੋਂ ਪਹਿਲਾਂ ਸਫੈਦਿਆਂ ਦੇ ਵਿੱਚ ਵੀ ਕੱਢ ਕੇ ਲੈ ਕੇ ਜਾਂਦੇ ਰਹੇ ਨੇ।
ਆਹ ਸਫੈਦਿਆਂ ਦੇ ਵਿੱਚ ਹੀ ਲੈ ਆਹ ਦੇਖ ਲਓ ਤੁਸੀਂ, ਆਹ ਗੱਡੀ ਗਿਰੀ ਹੋਈ ਆ, ਛੋਟੀ ਗੱਡੀ ਨਹੀਂ ਗਿਰੀ, ਬੜੀ ਗੱਡੀ ਗਿਰੀ ਹੋਈ ਆ।
ਉਹ ਦੇਖ ਸਾਈਡ ਤੇ ਇੱਧਰ, ਹਾਂ ਰਾਤ ਦੀ ਉਹ ਗਿਰੀ ਵੀ ਆ ਕੋਈ ਭੋਲਿਆ। ਆਹ ਦੇਖ ਆ ਸਾਰੇ ਹੀ ਵਿੰਗੇ ਕਰੇ ਪਏ ਨੇ।
ਆਹ ਦੇਖ ਤਾਜ਼ੀ ਉਹ ਗਿਰੀ ਹੋਈ ਆ ਨਾਲੇ।
ਆਹ ਪੋਲ ਰਾਤ ਸਿੱਧੇ ਖੜੇ ਤੇ ਆਪਾਂ ਲੰਘ ਕੇ ਗਏ ਆ ਕਣਕ ਦੇ ਵਿੱਚ।
ਆਹ ਲੈ ਨਾ ਕਣਕ 'ਚ ਪਿਆ ਪੂਲਰ ਲਾਇਆ ਪਿਆ। ਆਹ ਦੇਖ ਜਿੱਦਾਂ ਇਹ ਉੱਚੀਆਂ ਗੱਡੀਆਂ ਵੈਨੇ ਉਹ ਵੀ ਠੀਕ ਆ, ਵੀ ਛੋਟੀਆਂ ਗੱਡੀਆਂ ਦਾ ਗਰਾਊਂਡ
ਇੱਧਰ ਸਿਰੇ ਤੇ ਦੇਖੋ ਕਣਕ ਦੀ ਕੰਨੀ ਤੱਕ ਲੈ ਗਏ ਰਾਹ ਨੂੰ। ਦੇਖੋ ਇਧਰੋਂ ਦਿਖਾ ਦੇ ਆ ਸਾਈਡ ਤੋਂ।
ਇੱਧਰ ਤਾਂ ਲੈ।
ਇੱਧਰ ਤਾਂ ਚੱਲ ਕੰਡਾ ਤਾਰ ਲਾਈ ਵੀ ਆ ਵੀਰ ਨੇ ਇੱਕ ਡੱਕੇ ਜੇ ਕੱਢ ਕੇ ਆਪਣਾ ਵੀ ਗਾਹਾਂ ਨਾ ਵਧਣ, ਨਹੀਂ ਤਾਂ ਕਣਕ ਕੰਨੀ ਨੂੰ ਜਾਈ ਜਾਂਦੇ। ਤੇ
ਆ ਜਿਹੜਾ ਘਰ ਆ ਨਾ, ਇਹਨਾਂ ਨੂੰ ਵਿਚਾਰਿਆਂ ਨੂੰ ਨੀਂਦ ਕਿਵੇਂ ਆਉਂਦੀ ਹੋਊ ਰਾਤ ਨੂੰ ਵੀ, ਬਹੁਤ ਔਖਾ ਹੈ।
ਸਾਰੀ ਰਾਤ ਬਹੁਤ ਜ਼ਿਆਦਾ ਟ੍ਰੈਫਿਕ ਸੀ ਤੇ ਬਹੁਤ ਨਜਾਇਜ਼, ਮਸਾਂ ਗੱਡੀਆਂ ਲੰਘੀਆਂ ਨੇ ਉਰੇ ਨੂੰ।
ਦੇਖੋ ਲੈ ਹਲੇ ਵੀ ਹੁਣ ਵੀ ਹਲੇ ਟਾਈਮ ਕੀ ਹੋਇਆ, 8:07 ਹੋਏ ਨੇ, ਜਾਮ ਲੱਗ ਗਿਆ ਉਰੇ। ਦੱਸੋ ਬੰਦਾ ਕੀ ਕਰੂ।
ਲਾਈਨ ਲੱਗੀ ਪਈ ਆ ਲਾਈਨ।
ਟਾਈਮ ਨਾਲ ਤੁਰ ਪਿਆ ਕਰੋ ਭਰਾਵੋ, ਜਿਹਨੇ ਦਿੱਲੀ ਜਾਣਾ ਹੁੰਦਾ ਆ।
ਹਾਂ ਬਸ ਇਹੀ ਆ ਥੋੜਾ ਜਿਹਾ
ਕਿ ਧੁੰਦਾਂ ਦੇ ਟਾਈਮ 'ਚ ਇੱਕ ਆਪਣਾ ਜੇ ਨੀਂਦ ਆਉਂਦੀ ਹੁੰਦੀ ਆ ਸੌਂ ਜਿਆ ਕਰੋ। ਰਸਤੇ ਦੇ ਵਿੱਚ ਦੇਖੇ ਨੇ ਅਸੀਂ ਕਿੰਨੇ ਦੁਰਘਟਨਾਵਾਂ ਹੋ ਜਾਂਦੀਆਂ ਨੇ। ਮਾੜੀ ਜਿਹੀ ਅਣਗਹਿਲੀ ਆਪਣੀ ਬਹੁਤ ਕੁਛ ਕਰਾ ਦਿੰਦੀ ਆ।
ਨੀਂਦ ਦੇ ਚੱਕਰ 'ਚ।
ਨਾ ਆਪਦਾ ਧਿਆਨ ਰੱਖਿਆ ਕਰੋ, ਬਾਕੀ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਿਆ ਕਰੋ, ਸਭ ਕੁਝ ਸੈੱਟ ਹੈ। ਆਹ ਜਾਂਦਾ ਗੰਦਾ ਨਾਲਾ ਜਿਹਾ ਇੱਕ, ਠੀਕ ਹੈ। ਇਹ ਆ ਲੈ, ਇਹ ਦੇਖਿਓ ਕਿੱਡਾ ਹਲੂੜਾ ਪੈਣਾ ਹੈ।
ਕਿੱਥੇ ਉਹ ਕਿੱਥੇ ਤੱਕ ਦਿਖਾ ਦੇ ਗੱਡੀਆਂ ਸਾਹਮਣੇ ਕਿੱਥੇ ਤੱਕ ਆਉਂਦੀਆਂ ਨੇ।
ਇਹ ਉਹ ਦੇਖੋ ਕਿੱਥੇ ਤੱਕ ਆ ਰਹੀਆਂ ਨੇ। ਆ ਲੈ ਦੱਸ ਕੀ ਕਰੂ ਬੰਦਾ। ਲੈ ਆਹ ਸੜਕ ਦੇਖੋ ਤੁਸੀਂ, ਲੱਗਦੀ ਆ ਵੀ ਹੁਣ ਤੁਹਾਨੂੰ ਵੀ ਇਹ ਪਹੀ ਸੀਗੀ, ਛੋਟੀ ਸੜਕ ਤੀ ਪਿੰਡ ਵਾਲੀ, ਨਹੀਂ ਲੱਗਦੀ। ਦੇਖੋ ਕਿੱਡੀ ਬੜੀ ਲੱਗਦੀ ਆ। ਇਹ ਤਾਂ ਝੋਟ ਗੱਡੀ ਆ, ਝੋਟ ਗੱਡੀ ਤਾਂ ਰੇਸ ਤੇ ਪੈਰ ਧਰੀ ਭੱਜੀ ਜਾਈ ਜਾਂਦੀ ਆ। ਟੋਏ ਟੋਇਆਂ ਦੀ ਕੋਈ ਪਰਵਾਹ ਨਹੀਂ।
ਨਹੀਂ ਤਾਂ ਔਖਾ ਬਹੁਤ ਆ ਭਾਈ। ਦੇਖੋ ਪੰਜਾਬੀਆਂ ਦੇ ਰਾਹ, ਕਿਆ ਕਹਿੰਦਾ ਲੈ।
ਰੱਬ ਰਾਹ ਤਾਂ ਲੱਭ ਲਿਆ, ਤਾਂ ਖੱਤੇ ਜੱਟਾਂ ਸਿੱਟੀ ਜਾਂਦੇ ਨੇ, ਚੌੜਾ ਕਰਤਾ ਰਾਹ ਦੇਖ ਤੂੰ।
ਚੌੜਾ ਕਰਤਾ ਲੈ, ਇੱਟਾਂ ਸਿੱਟ ਸਿੱਟ। ਵਧੀਆ ਚੱਲ।
ਬਾਹਲਾ ਬਾਟ ਪਾਉਣ ਨਾਲੋਂ ਚੰਗਾ
ਬਾਹਲੀ ਬਾਟ ਪਾਉਣ ਨੂੰ ਚੰਗਾ। ਬਸ ਹੈ ਵੀ ਟੋਟਾ ਹੀ ਆ, ਬਸ ਉਹ ਪਿੰਡ ਤੱਕ, ਸਾਹਮਣੇ ਪਿੰਡ ਆ ਜਿਹੜਾ, ਉਹ ਪਿੰਡ ਤੱਕ ਇਹੀ ਟੋਟਾ ਬਸ।
ਥੋੜਾ ਹੀ ਆ ਇਹ। ਹਾਂ,
ਉਹ ਤੋਂ ਬਾਅਦ ਐਨ ਫਸਟ ਕਲਾਸ। ਬਸ ਉਹ ਮੋੜ ਆ ਜਿਹੜਾ, ਉਹ ਬਹੁਤ ਕਸੂਤਾ, ਉਹ ਜਿੱਥੇ ਬਲੈਰੋ ਪਿਕਅਪ ਆ ਮੋੜ ਤੇ ਜਦੋਂ ਪਤਾ ਸ਼ੁਰੂ ਆ ਦੇ ਕੀ ਆ ਕੀ ਕਰਿਆ, ਆ ਕੀ ਕਰਿਆ ਪਿਆ, ਲੈ ਲੈ
ਇਹ ਤਾਂ ਖੇਤਾਂ ਵਾਲਾ ਰਾਹ, ਖੇਤਾਂ ਵਾਲਾ ਰਾਹ ਸੁਣਿਆ ਇਹ। ਆਰੇ ਆ ਵੀ ਗੱਡੀ ਵਾੜੀ ਵੀ ਆ ਕਿਸੇ ਨੇ, ਲੈ ਡੰਡੇ ਡੁੰਡੇ ਸਭ ਕਹੇ ਕਿਧਰੇ ਹੀ
ਡੰਡੇ ਡੁੰਡੇ ਬਈ। ਅਗਲਾ ਉਹ ਦੇਖ ਕੋਲੇ ਰੱਖਣ ਲੱਗ ਗਿਆ ਲਿਆ ਕੇ ਪਿੰਡੋਂ
ਬੜੇ ਪੱਥਰ।
ਬੜੇ ਪੱਥਰ ਵੀ। ਹੁਣ ਬਈ ਕੀ ਕਰੇ ਯਾਰ ਬਈ, ਅਗਲਾ ਵੀ
ਜਾਂ ਖੱਤੇ ਚ ਉਤਰਦਾ ਬੰਦਾ ਫਿਰ ਤਾਂ ਰੱਖਣਾ ਹੀ ਪੈਣਾ।
ਰੱਖਣਾ ਹੀ ਪੈਣਾ। ਜੇ ਸੁੱਕ ਇਹ ਪਾਣੀ ਵੀ ਤਾਂ ਹੀ ਲਾ ਕੇ ਰੱਖਦੇ ਨੇ, ਜੇ ਸੁਕਾ ਤਾ ਮਾੜਾ ਮੋਟਾ ਅਗਲੇ ਨੇ ਤਾਂ ਸਾਈਡ ਜੀ ਦੱਬ ਕੇ ਵੱਢ ਦੇਣਾ।
ਇਹ ਤਾਂ ਮੀਂਹ ਪਿਆ ਵਾ ਭੋਲੇ।
ਲੈ ਆ ਕਿੱਡਾ ਖੂੰਜਾ ਕਰਤਾ
ਆਏ ਆ ਸਿੰਗਲ ਰਾਹ, ਗੱਡੀ ਵਾਲਾ ਰਾਹ ਤੀ, ਗੱਡੀ ਹੁਣ ਡਬਲ ਲੰਘਣ ਲੱਗ ਗਈ, ਉਹਦੇ ਕਰਕੇ ਫਿਰ ਇਹਨਾਂ ਨੂੰ ਕਰਨਾ ਪੈ ਗਿਆ ਇਹ।
ਸਾਡੇ ਮਲੋ।
ਆਰੇ
ਆਪਣੇ ਮਲੋਹ ਜਿੱਡਾ ਰੌੜਾ ਚੌੜਾ ਰਾਹ ਕਰਤਾ
ਇਹ ਨਹੀਂ ਆਪਾਂ ਨੂੰ ਰਾਹ ਦਿੰਦਾ, ਰਾਹ 'ਚ ਨਹੀਂ ਜਾ।
ਇਹ ਬਾਬਾ ਸਾਨੂੰ ਬਈ ਬੜਾ ਘੈਂਟ ਬੰਦਾ ਇਹ ਬਾਬਾ। ਬਾਏ ਬਾਏ। ਆਹ ਰਾਹ ਮੋੜ ਆ, ਇੱਥੋਂ ਗੱਡੀ ਨਹੀਂ ਮੁੜਦੀ। ਆ ਦੇਖ ਲੋਕਾਂ ਨੇ ਸਾਹਮਣੇ ਆ ਦੇਖ ਤੰਗ ਆ, ਦੇਖ ਇੱਧਰ ਨੂੰ।
ਬੜੀ ਬੱਸ ਬੁੱਸ ਨਹੀਂ ਮੁੜਦੀ, ਥੋੜਾ ਜਿਹਾ ਤੰਗ ਆ ਜਿਆਦੇ। ਬੈਕ ਮੂਹਰੇ ਬੈਕ ਮੂਹਰੇ ਕਰਕੇ ਪਈ ਮੋੜ ਦੇਵੇ ਬੰਦਾ, ਪਰ ਨਹੀਂ,
ਆ ਦੇਖੋ, ਆ ਉਰੇ ਕੋਲ ਕੱਪਾ ਲਾਇਆ ਪਿਆ ਆ। ਬਸ ਉਰੇ ਟੋਏ ਨੇ ਇੱਕ ਦੋ ਕ ਬਾਕੀ।
ਇਹ ਤਾਂ ਟੋਏ ਪਾਤੇ ਗੱਡੀਆਂ ਨੇ।
ਤੇ ਆਹ ਮੋੜ ਵੀ ਬਹੁਤ ਕਸੂਤਾ ਆ।
ਹਾਂ, ਇੱਥੇ ਦੋ ਤਿੰਨ ਮੋੜ ਨੇ ਹੁਣੇ ਕਸੂਤੇ ਹੀ ਨੇ ਤੰਨੇ।
ਆਹ ਦੇਖੋ,
ਆਹ ਦੇ ਬੜੀ ਗੱਡੀ ਫਿਰ ਜੇ ਉਧਰੋਂ ਮੂਹਰਿਓਂ ਆ ਗਈ ਫਿਰ ਜਾਮ ਲੱਗ ਜਾਣਾ।
ਫੇਰ ਤਾਂ ਨੰਗੇ ਨਹੀਂ ਹੋਣਾ। ਹੁਣ ਪਿੰਡ ਪਤਾ ਨਹੀਂ ਕਿਹੜਾ ਇਹ ਪਿੰਡ, ਮਰਦਾਦਪੁਰ ਆਹ ਪਿੰਡ ਆ ਜੀ, ਜੇ ਕੋਈ ਸਪੈਲਿੰਗ 'ਚ ਵੀ ਗਲਤੀ ਹੋ ਗਈ ਹੋਵੇ। ਇਹ ਬਜ਼ੁਰਗ ਜੀ ਨੇ ਉਰੇ ਦੇ। ਗੁਰਦੁਆਰਾ ਸਾਹਿਬ ਆ ਗਿਆ, ਨਿਸ਼ਾਨ ਸਾਹਿਬ ਦੋ ਲਾਏ ਹੋਏ ਨੇ, ਐਂਬੂਲੈਂਸ ਖੜੀ ਆ, ਸੁੱਖ ਹੋਵੇ। ਤੇ ਦੇਖੋ ਦਰਬਾਰ ਕੋਈ ਨਹੀਂ ਕਿਸੇ ਦੇ, ਦਰਬਾਰ ਸਾਹਿਬ ਆ ਗਿਆ, ਕਰੋ ਦਰਸ਼ਨ ਮਹਾਰਾਜ।
ਵਾਹਿਗੁਰੂ ਸਤਿਨਾਮ।
ਵਾਹਿਗੁਰੂ ਜੀ ਪਾਤਸ਼ਾਹ। ਲੈ ਰਾਜਪੁਰੇ ਨੂੰ ਇੱਥੋਂ ਇੱਧਰ ਨੂੰ ਰਾਹ ਜਾਂਦਾ ਜੀ, ਘਨੌਰ ਨੂੰ ਇੱਧਰ ਨੂੰ ਜਾਣਾ, ਰਾਜਪੁਰੇ ਨੂੰ ਇੱਧਰ ਨੂੰ ਜਾਣਾ। ਠੀਕ ਹੈ, ਆਹ ਰੋਡ ਆ ਗਿਆ, ਸਿੰਗਲ ਰੋਡ ਆ ਵੈਸੇ, ਪਰ ਹੁਣ ਲੱਗਦਾ ਤਾਂ ਹੈ ਨਹੀਂ ਸਿੰਗਲ ਇਹ, ਚੌੜਾ ਕਰਤਾ ਪੂਰਾ।
ਚੌੜਾ ਕਰਤਾ ਰੋਡ।
ਜੇ ਇਦਾਂ ਹੀ ਸਾਲ ਕੁ ਹੋਰ ਚੱਲ ਗਿਆ ਇਹ, ਸਮਝ ਲਓ ਇਹਨੂੰ ਦੁੱਗਣਾ ਚੌੜਾ ਕਰ ਦੇਣਾ।
ਆ ਦੇਖੋ, ਐਂ ਲੱਗਦਾ ਹੁੰਦਾ ਉਹ ਰੁਕਦਾ ਵੀ ਉਹ ਜਿਵੇਂ ਘੱਗਰ ਚੋਂ ਲੰਘਦੇ ਹੁੰਦੇ ਆ।
ਆ ਤਾਂ ਉਹੀ ਆ ਮੈਨੂੰ ਲੱਗਦਾ ਆ ਜੇ।
ਆਹ ਦੇਖਿਓ, ਆ ਦੇਖੋ, ਆ ਦੇਖੋ, ਇਦਾਂ ਲੱਗਦਾ ਜਿਵੇਂ ਮਤਲਬ ਵੀ ਪਾਣੀ ਆ ਉੱਥੋਂ ਆਹੀ ਆ ਪੁਲੀ ਜੀ ਉਹ, ਆਹ ਇੱਕ ਗਾਹਾਂ ਉਹ ਉੱਥੇ ਕਾ।
ਆ ਕਿਵੇਂ ਟੋਬਾ ਜਾਂ ਦੋਵੇਂ ਪਾਸੇ। ਦੋ ਤਿੰਨ ਪੁਲੀਆਂ ਨੇ ਇਕੱਠੀਆਂ ਹੀ ਹੁਣ। ਆ ਦੇਖ, ਇੱਕ ਆ ਗਈ, ਇੱਕ ਉਹ ਗਾਹਾਂ ਆ ਗਈ।
ਹਾਂ, ਇੱਕ ਆ ਦੇਖੋ, ਆਹ ਦੇਖੋ ਉਰੇ ਬੰਦਾ ਸਾਈਡ ਕਿੱਥੇ ਦਵੇ ਲੈ ਦੱਸ। ਆਹ ਇੱਧਰ ਵੀ ਟੋਬਾ, ਇੱਧਰ ਵੀ ਟੋਬਾ, ਅੱਤੜ ਆ ਜਾਂਦੀ ਆ ਮੂਹਰੇ ਪੂਰੀ। ਕੀ ਕਰੂ ਬੰਦਾ? ਸਰਕਾਰਾਂ ਨੂੰ ਸੋਚਣਾ ਚਾਹੀਦਾ ਵੀ ਇਹ ਧਰਨੇ ਨਾ ਲੱਗਣ, ਕਿਸਾਨਾਂ ਦੀਆਂ ਮੰਗਾਂ ਮੰਨ ਲੈਣ। ਸੋਚਦੇ ਟਾਈਮ ਨਾਲ ਸੋਚਦੀ ਨਹੀਂ ਹੈਗੇ, ਪਤਾ ਨਹੀਂ ਵੀ ਇਹਨਾਂ ਤੋਂ ਕੀ ਲੈਣਾ ਬਸ।
ਟਾਈਮ ਨਾਲ।
ਕੋਈ ਹੁਣ
ਨਾਲੇ ਕਿਸਾਨ ਵਿਚਾਰਾ ਜਾ ਕੇ ਆਰਾਮ ਨਾਲ ਬੈਠੇ।
ਜਗਜੀਤ ਸਿੰਘ ਡੱਲੇਵਾਲ ਬੈਠੇ ਨੇ ਭੁੱਖ ਹੜਤਾਲ ਤੇ, ਦੱਸ ਮਰਨ ਵਰਤਣ ਤੇ, ਉਹਨਾਂ ਦੀ ਨਹੀਂ ਕੋਈ ਸੁਣਵਾਈ ਕਰ ਰਹੇ। ਇਹ ਕੋਈ ਚੰਗੀਆਂ ਗੱਲਾਂ ਨਹੀਂ। ਕਿਸਾਨਾਂ ਨਾਲ ਇੱਕਣ ਕਰਕੇ ਕੀ ਕਰ ਲੇਂਗੇ ਤੁਸੀਂ? ਆਪਾਂ ਸਾਰੇ ਕਿਸਾਨ ਆ, ਦੇਖਦੇ ਹਾਂ ਅਸੀਂ ਵੀ ਖਨੌਰੀ ਜਾਂਦੇ ਹਾਂ ਇੱਕ ਦੋ ਦਿਨ 'ਚ, ਵਿੱਚ ਵਿੱਚ ਮਾਰਦੇ ਹਾਂ ਗੇੜਾ ਫਰੀ ਹੋ ਕੇ,
ਜਮਾਂ ਹੀ ਲਵੇ ਜੀ ਕੱਟਤੀ ਉਹਨੇ ਪਤੰਦਰ ਨੇ ਫੇਰ ਲੈ।
ਫੇਰ ਦੇਖਦੇ ਹਾਂ। ਹੈ ਜੀ ਆਪਾਂ ਫਲਾਈਓਵਰ ਦੇ ਉੱਤੇ ਆਹ ਲਿਖਿਆ ਹੋਇਆ ਸ਼ੰਭੂ ਘਨੌਰ ਤੇ ਆਪਣਾ ਧਰਨਾ ਦੇਖੋ ਆਹ ਇਹ ਤੋਂ ਅੱਗੇ ਆ। ਬਾਕੀ ਮੇਨ ਪੁਲ ਦੇ ਉੱਪਰ ਚੜਾਉਣ ਦੇ, ਇੱਥੇ ਹੀ ਚੜਾ ਲਓ। ਕਿਸਾਨ ਡਟੇ ਬੈਠੇ ਨੇ ਆਪਣੇ, ਹੋਰ ਗੱਲਾਂ ਦੀਆਂ ਗੱਲਾਂ, ਬੱਲਮ ਚੱਲਦੇ ਤੇ ਚੱਲਦੇ। ਝੁੱਗੀ ਇੱਧਰਲੀ ਵਿਚਾਰੀ ਖਸਤਾ ਹਾਲਤ 'ਚ ਹੀ ਹੋ ਗਈ। ਆਹ ਦੇਖੋ ਜੀ ਧਰਨਾ ਇਹ ਸ਼ੰਭੂ
ਆਹ ਦੇ ਕਿਸਾਨਾਂ ਦੀਆਂ ਟਰਾਲੀਆਂ ਖੜੀਆਂ, ਲੰਗਰ ਪਾਣੀ ਪ੍ਰਸ਼ਾਦਾ ਚੱਲਦਾ ਹੈ।
ਚੱਲਦਾ।
ਹਾਂ, ਬੈਠੇ ਨੇ ਆਹ ਦੇ ਟਰਾਲੀਆਂ।
ਆਹ ਦੇਖੋ, ਹੌਲੀ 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 ਹੌਲੀ।
ਰੋਡ ਤੇ ਚੜ ਗਏ ਆਪਾਂ ਹੁਣ ਵੱਡੇ ਤੇ, ਅੰਮ੍ਰਿਤਸਰ ਵਾਲੇ ਤੇ,
ਆਹ ਦੇਖੋ, ਆਹ ਨੈਸ਼ਨਲ ਹਾਈਵੇ 44 ਫੇਰ ਫੜ ਲਿਆ ਸੀ। ਆਹ ਦੇਖੋ ਬੈਠੇ ਸਨ ਸਿੱਧੂਪੁਰ।
ਸਿੱਧੂਪੁਰ।
ਆਹ ਦੇਖੋ, ਇਹ ਟਰਾਲੀਆਂ ਨੇ ਕਾਫੀ ਦੂਰ ਤੱਕ ਲੱਗੀਆਂ ਹੋਈਆਂ ਨੇ। ਆਹ ਦੇਖੋ, ਮੈਨੂੰ ਲੱਗਦਾ ਲਾਸਟ ਨੇ ਹਨਾ।
ਹਾਂ, ਉਹ ਲਾਸਟ ਆ ਸਰੇ, ਆਹ ਦੇ ਪੀਲੀਆਂ ਜਿਹੀਆਂ ਦੋ ਤਿੰਨ ਆਹ ਖੜੀਆਂ ਆਹ ਸੀਗੀਆਂ ਲੈ।
ਆਹ ਦੇਖੋ, ਇਹ ਸ਼ੰਭੂ ਬੈਰੀਅਲ ਵਾਲਾ ਆਪਣਾ ਦੇਖੋ ਰਾਹ ਕਿੰਨਾ ਸੁੰਨਾ। ਇੰਨਾ ਘੁੰਮ ਕੇ ਆ ਕੇ ਬਸ ਇੱਕਣ ਚੜ ਜਾਂਦੇ ਨੇ।
ਹੁਣ ਧੁੰਦ ਨਿਕਲ ਆਈ ਓਏ।
ਆਪਣੇ ਏਰੀਏ 'ਚ ਧੁੰਦ ਹੈਗੀ ਆ ਨਾ।
ਆਹ ਲੱਗਿਆ ਬੈਰੀਕੇਡ ਉਰੇ। ਹਾਂਜੀ, ਪਹੁੰਚ ਗਏ ਜੀ ਆਪਾਂ ਪਿੰਡ ਘਰੇ। ਘਰੋਂ ਚੱਲ ਕੇ ਆਪਾਂ ਜ਼ੀਰੋ ਕਰਕੇ ਮੀਟਰ ਲਾਇਆ ਸੀ, 709 ਕਿਲੋਮੀਟਰ ਬਾਟ ਬਣੀ ਆ। ਸਾਰੇ ਕਿਤੇ ਜਾ ਕੇ ਆ ਗਏ, ਦਿੱਲੀ ਘੁੰਮ ਕੇ ਏਅਰਪੋਰਟ ਤੱਕ, ਘਰੇ ਆਉਣ ਤੱਕ।
ਤੇ 7 ਦੀ ਦਿੱਤੀ ਐਵਰੇਜ ਤੇ ਟੈਂਕੀ ਫੁੱਲ ਤੀ, ਤੁਹਾਡੇ ਸਾਹਮਣੇ ਆ, ਕਰ ਲਓ ਚੈੱਕ। ਆ ਲਓ, ਇੰਨੀ ਕੁ ਐਵਰੇਜ ਇਹਨੇ ਆਈ ਆ ਗੱਡੀ ਦੀ। ਬਾਕੀ ਹੁਣ ਇੰਨਾ ਆਪਾਂ ਇੰਨਾ ਹੀ ਤੇਲ ਪਵਾ ਕੇ ਦੇਖਾਂਗੇ ਵੀ ਕਿੰਨੇ ਦਾ ਖਾ ਗਈ, ਆਪਾਂ ਨੂੰ ਪੂਰਾ ਕਲੀਅਰ ਹੋ ਜੂ ਵੀ ਕਿੰਨੇ ਦਾ ਖਾ ਗਈ ਆ। ਦੇਖੋ, ਟੈਂਕੀ ਦੇ ਵਿੱਚ 70 ਕੁ ਲੀਟਰ ਤੱਕ ਤਾਂ ਆਪਾਂ ਨੇ ਪਵਾਇਆ, ਬਾਕੀ ਵਿੱਚ ਹੁੰਦਾ ਹੁਣ ਉਹ ਪਤਾ ਨਹੀਂ ਵੀ ਕਿੰਨੇ ਲੀਟਰ ਦੀ ਟੈਂਕੀ ਆ। ਆ ਤੁਹਾਡੇ ਸਾਹਮਣੇ ਆ, ਕਰ ਲਓ ਚੈੱਕ ਜੋ ਵੀ ਕੁਛ ਹੈਗਾ। 709 ਕਿਲੋਮੀਟਰ ਵਾਟ ਬਣ ਗਈ ਆਪਣੀ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।